ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਕਰਦੇ ਹਾਂ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਨਾਲ। ਕਰਦੇ ਹਾਂ ਤਕਰੀਬਨ ਨਵੇਂ ਦਿਨ ਦੀ ਸ਼ੁਰੂਆਤ, ਤੇ ਬਾਕੀ ਸਾਡੇ ਬਲੌਗ ਨਾਲ ਬਣੇ ਰਹੋ। ਤੇ ਠੰਡ ਤਕਰੀਬਨ ਬਹੁਤ ਜ਼ਿਆਦਾ ਹੋਈ ਪਈ, ਹਰੇਕ ਨੂੰ ਖੰਘ ਜ਼ੁਕਾਮ ਹੋਇਆ ਪਿਆ। ਜਿੰਨੀ ਕੁ ਬਚਤ ਹੁੰਦੀ ਹੈ ਕਰੀ ਚੱਲੋ। ਸਾਡਾ ਹਰਮਨ ਸਿੰਘ ਹਜੇ ਤੱਕ ਸੈੱਟ ਨਹੀਂ ਆ ਰਿਹਾ, ਕੱਲ੍ਹ ਵੀ ਰਿਪੋਰਟਾਂ 'ਚ ਕੁਛ ਜ਼ਿਆਦਾ ਸੁਧਾਰ ਨਹੀਂ ਹੋ ਰਿਹਾ। ਬਾਕੀ ਬਚਤ ਰੱਖੋ। ਤੇ ਅੱਜ ਆਪਾਂ ਇੱਕ ਤਾਂ ਯਾਰ ਆਪਣੀ ਜਿਹੜਾ ਮੋਬਾਈਲ ਹੈ ਨਾ, ਮੋਬਾਈਲ ਬਿਲਕੁਲ ਰਿਕਾਰਡਿੰਗ ਹੈ ਜੋ ਬਿਲਕੁਲ ਸਾਫ਼ ਨਹੀਂ ਕਰ ਰਿਹਾ, ਤੇ ਦੂਜਾ ਥੋੜ੍ਹੀ ਆਪਣੀ ਗੱਡੀ ਦੀ ਦਿੱਕਤ ਆ, ਆਪਾਂ ਗੱਡੀ ਨੂੰ ਵਰਕਸ਼ਾਪ ਵਿੱਚ ਲੈ ਕੇ ਚੱਲਾਂਗੇ, ਉਹਨੂੰ ਕੰਮ ਕਰਾਉਣਾ। ਬਾਕੀ ਹੁਣ ਆਪਾਂ ਤਿਆਰ ਆ, ਖਾਣਾ ਖਾ ਲਿਆ ਤੇ ਥੋੜ੍ਹੇ ਟਾਈਮ ਤੱਕ ਚਾਹ ਪਾਣੀ ਪੀ ਕੇ ਚੱਲਦੇ ਹਾਂ ਜੀ ਆਪਣੇ ਅੱਜ ਦੇ ਕੰਮ ਤੇ। ਤੇ ਬਣੇ ਰਹੋ ਸਾਡੇ ਬਲੌਗ ਨਾਲ, ਸਾਡੇ ਸਫ਼ਰ ਨਾਲ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਹ ਗੱਡੀ ਦਾ ਤਕਰੀਬਨ ਜੋ ਕੈਮਰਾ ਸੀ ਨਾ, ਅੱਜ ਗੱਡੀ ਦਾ ਕਾਫੀ ਕੰਮ ਕਰਾਉਣ ਵਾਲਾ ਸੀਗਾ। ਗੱਡੀ ਦਾ ਜਿਹੜਾ ਕੈਮਰਾ ਵੀ ਖਰਾਬ ਸੀਗਾ, ਬੈਕ ਆਪਣਾ ਬੈਕ ਵਾਲਾ। ਤੇ ਆਪਾਂ ਆਏ ਸੀਗੇ ਲਾਭ ਇਲੈਕਟ੍ਰੋਨਿਕ ਵਾਲਿਆਂ ਦੇ, ਤੇ ਇੱਥੋਂ ਹੀ ਪਹਿਲਾਂ ਆਪਾਂ ਗੱਡੀ ਦਾ ਕੰਮ ਪਹਿਲਾਂ ਕਰਵਾ ਕੇ ਲੈ ਗਏ ਸੀਗੇ, ਤੇ ਹੁਣ ਫਿਰ ਅੱਜ ਗੱਡੀ ਦਾ ਕੈਮਰਾ ਵੀ ਆਪਾਂ ਕਰਵਾ ਰਹੇ ਹਾਂ ਠੀਕ, ਕਿਉਂਕਿ ਬੈਕ ਵਾਲਾ ਕੈਮਰਾ ਸੀ ਜੋ ਕਾਫੀ ਖਰਾਬ ਹੋ ਗਿਆ ਸੀਗਾ। ਤੇ ਹੁਣ ਉਹ ਲੱਗਿਆ ਪਿਆ ਬਾਈ ਕਰਨ ਠੀਕ। ਤੇ ਪਹਿਲਾਂ ਅੰਦਰੋਂ ਨਾ ਡੈਕ ਡੁੱਕ ਜਿਹਾ ਮਾਰਿਆ ਪੱਟ ਕੇ ਸਾਰਾ, ਹੁਣ ਤਾਰ ਪਾਉਂਦਾ ਪਾਉਂਦਾ ਲੈ ਗਿਆ ਬੈਕ। ਤੇ ਹੈ ਤੂੰ ਭੰਨ ਫੁੱਟਣਾ ਆਇਆ ਟਕਈ ਨਾਲ ਇਹਨੂੰ, ਕਿਤੇ ਹੋਰ ਕਰਦੇ ਕਰਦੇ ਇਹਦਾ ਵੀ ਇਲਾਜ ਕਰਨਾ ਪੈ ਜੇ। ਨਾਜ ਕੀ ਹੁੰਦਾ ਸੌਦਾ ਲੈ, ਇਹ ਰਾਵੜ ਰਾਵੜੀ ਜਿਹੀ ਹੁੰਦੀ ਇਹਦੇ ਲੌਕ ਇਹਦੇ ਅੰਦਰ। ਤੇ ਸਾਡੇ ਸ਼ਹਿਰ ਦੀ ਜਿਹੜੀ ਨਾ ਸਬਜ਼ੀ ਮਾਰਕੀਟ ਆ, ਸਬਜ਼ੀ ਦੀ ਮਾਰਕੀਟ ਆਹ ਸਾਰੀ ਸਬਜ਼ੀ ਦੀ ਮਾਰਕੀਟ ਹੈ। ਤੇ ਮੈਨੂੰ ਹੋਇਆ ਕਹਿੰਦੇ ਸਬਜ਼ੀ ਲੈ ਕੇ ਆਇਓ ਕਾਸ ਚੀਜ਼ ਦੀ, ਵੀ ਸਾਗ। ਕੱਲ੍ਹ ਆਪਾਂ ਕਹਿੰਦੇ ਨੇ ਵੀ ਸਾਗ ਬਹੁਤ ਜ਼ਿਆਦਾ ਬਣਾਉਣ ਲੱਗੇ ਕਈ ਤਰ੍ਹਾਂ ਦੇ, ਤੇ ਅੱਜ ਕਹਿੰਦੇ ਚੰਗਾ ਦੀ ਪਸੰਦ ਦੀ ਸਬਜ਼ੀ ਲੈ ਕੇ ਆਈ। ਤੇ ਆਪਾਂ ਹੁਣ ਸ਼ਾਇਦ ਦੇਖਦੇ ਹਾਂ ਕੀ ਚੀਜ਼ ਵਧੀਆ ਮਿਲਦੀ ਆਪਾਂ ਨੂੰ ਇੱਥੋਂ, ਜਿਹੜੀ ਚੀਜ਼ ਮਿਲ ਗਈ ਆਪਾਂ ਉਹ ਲੈ ਚੱਲਦੇ ਹਾਂ। ਦੇਖਦੇ ਹਾਂ, ਲਾਉਂਦੇ ਹਾਂ ਗੱਡੀ ਸਾਈਡ ਤੇ। ਇਹ ਆ ਸਬਜ਼ੀ ਮੰਡੀ ਸਾਡੀ ਮੂਨਕ ਸ਼ਹਿਰ ਦੀ। ਆਪਾਂ ਨੇ ਸਬਜ਼ੀ ਤਕਰੀਬਨ ਲੈ ਕੇ ਰੱਖ ਲਈ, ਤੇ ਇਸ ਟਾਈਮ ਬਾਜ਼ਾਰ ਦੇ ਵਿੱਚ ਨਾ ਇੱਥੇ ਭੀੜ ਬਹੁਤ ਹੋ ਜਾਂਦੀ, ਕਿਤੇ ਇੱਕ ਪੁਰਾਣੇ ਬੱਸ ਸਟੈਂਡ ਦੇ ਨੇੜੇ ਹੋਣ ਕਾਰਨ। ਲੈ ਕੇ ਲਵਾ ਇੱਥੇ ਰੱਖ ਲਈ, ਤੇ ਹੌਲੀ ਹੌਲੀ ਕਰਦੇ ਆਪਾਂ ਅੱਗੇ ਗੱਡੀ ਨੂੰ।
ਇਸ ਟਾਈਮ ਨਾ ਬਾਜ਼ਾਰ ਦੇ ਵਿੱਚ ਭੀੜ ਬਹੁਤ ਹੋ ਜਾਂਦੀ ਹੈ। ਇੱਕ ਤਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਪੁਰਾਣਾ ਬੱਸ ਸਟੈਂਡ ਆ ਨੇੜੇ, ਉਹਦੇ ਕਰਕੇ ਥੋੜ੍ਹੀ ਭੀੜ ਵੀ ਜ਼ਿਆਦਾ। ਇੱਕ ਇੱਥੇ ਮੋੜ ਦੋ ਤਿੰਨ ਪਿੰਡਾਂ ਸੜਕ ਜਾਂਦੀ ਹੈ ਇੱਥੋਂ, ਤੇ ਸਾਰਾ ਬਾਜ਼ਾਰ ਤਕਰੀਬਨ ਆਪਣਾ ਐਸੇ ਜਗ੍ਹਾ ਤੇ ਆ ਜਾਂਦਾ ਹੈ। ਬਾਕੀ ਸਬਜ਼ੀ ਵਗੈਰਾ ਆਪਾਂ ਨੇ ਲੈ ਲਈ ਸੀਗੀ ਸਾਈਡ ਤੇ, ਤੇ ਸਬਜ਼ੀ ਆਪਾਂ ਨੇ ਤਕਰੀਬਨ ਰੱਖ ਲਈ, ਤੇ ਹੁਣ ਚੱਲਣਾ ਆਪਾਂ ਨੇ ਘਰ ਨੂੰ, ਤੇ ਚੱਲ ਕੇ ਘਰੇ ਦਿਖਾਵਾਂਗੇ ਕੀ ਸਬਜ਼ੀ ਲਈ ਹੈ। ਬੜਾ ਸਬਜ਼ੀ ਲੈ ਕੇ ਆਇਆ ਸੀਗਾ ਹੈ।
ਅੱਜ ਵਾਸਤੇ ਤੜਕੇ ਵਾਸਤੇ ਮੰਗਾਈ ਹੈ।
ਅੱਛਾ,
ਸਬਜ਼ੀ ਤਾਂ ਪਈਆਂ ਤੀਆਂ ਧੋਈਆਂ ਜਾ ਰਹੀਆਂ ਨੇ ਬਿਨ ਪੁੱਛੇ।
ਕਾਹਦੀ ਵਜੇ ਦੀ ਹੂੰ
ਸਾਗ ਪਿਆ ਰਹਿੰਦੇ ਆ, ਬਤਾਊਂ ਪਏ ਨੇ, ਆ ਚੀਰ ਪਏ ਨੇ।
ਚੱਲ ਇਹ ਵੀ ਖਰਾਬ ਹੁੰਦੀ ਹੈ, ਕੁਛ ਨਹੀਂ ਹੁੰਦਾ। ਜਿਹੜੀ ਆ ਗਈ ਅੰਦਰ ਆ ਫਿਰ ਇਹਦਾ।
ਲੈ ਜਾਂਦੇ।
ਲਓ ਜੀ, ਇਹਨਾਂ ਸਾਹਮੋ ਸਬਜ਼ੀ ਤਾਂ ਆ ਵੀ ਪਈ ਆ ਘਰੇ, ਬਤਾਊਆਂ ਦੇ ਜੀ ਹੈਂ।
ਹੋਰ
ਚਲੋ ਕੋਈ ਗੱਲ ਨਹੀਂ, ਜਿਹੜੀ ਆ ਗਈ ਹੁਣ ਤਾਂ ਚਾਹ ਬਣਾ ਦਿਓ।
ਗਏ ਤੇ ਪਾਪਾ ਜੀ ਵੀ ਟਾਣੇ ਅੱਜ ਉਹਦੇ ਗੱਡੀ ਦਾ ਉਹ ਕਰਾ ਕੇ ਲਿਆਏ ਨੇ, ਲਵਾ ਕੇ ਲਿਆਏ ਨੇ
ਉੱਪਰ ਜ਼ਿਆਦਾ ਨਹੀਂ ਹੋਣੀ। ਕੀ
ਜੀ ਜੀ ਆਪਣੇ ਭੋਲੇ ਚ ਕਹਿੰਦੇ ਲਵਾ ਰੱਖਿਆ ਉਹ
ਐਲ ਸੀ ਡੀ? ਅੱਛਾ, YouTube ਵਾਲੀ।
ਬਿਆਸੀ ਸਾਢੇ ਬਿਆਸੀ ਸੌ ਦੀ ਲੱਗੀ, ਬਿਆਸੀ ਸੌ ਦੀ ਲੱਗੀ ਆ ਮੈਨੂੰ ਲੱਗਦਾ।
ਠੀਕ ਹੈ, ਠੀਕ ਹੈ ਯਾਰ। YouTube ਨਹੀਂ ਦਿਖਦਾ ਸੀ ਇਹਨਾਂ ਨੂੰ ਗੱਡੀ 'ਚ ਬੈਠੇ ਨੂੰ।
ਦੇਖ ਕੇ ਆਓ ਹੋਰ ਪਾਪਾ ਜੀ ਦਾ ਜੀ ਨਹੀਂ ਲੱਗਦਾ ਸੀ ਗੱਡੀ 'ਚ, ਕਿਸੇ ਦਾ ਵੀ ਨਹੀਂ ਲੱਗਦਾ ਸੀ, ਤੇਲ ਦਾ ਚੜੀ ਜਾਂਦਾ ਸੀ ਬੈਠੇ।
ਉਹ ਐਨ ਗੁੰਮ ਗੁੰਮ ਸੁੰਮ ਹੋ ਜਾਂਦੇ। ਚੱਲ ਦੇਖਦੇ ਆ।
ਕਿਉਂ ਜਿਨ੍ਹਾਂ ਨੂੰ ਤੇਲ ਚੜਦਾ ਉਹਨਾਂ ਨੂੰ ਹੋਰ ਵੀ ਔਖਾ ਲੱਗਦਾ ਗੱਡੀ 'ਚ ਬੈਠਣਾ, ਕੁਛ ਖਰਾਬ ਹੋ ਰਹੀ ਸੀ।
ਹਾਂ, ਚੱਲ ਦੇਖਦੇ ਆ। ਚੰਗੇ ਕਰਦਾ ਫਿਰਦਾ ਤੂੰ ਹੈ?
ਕੁਛ ਨਹੀਂ।
ਕੀ ਬਣਾਉਣਾ?
ਅੰਮਾ
ਆਏ ਕੀ ਕੰਮ ਹੈ ਕੋਈ ਇਹ?
ਮੈਂ ਬੱਚੇ ਨਾਲ ਗੱਲਾਂ ਕਰਦਾ।
ਘਰ ਫਿਰ ਜਾ ਕੇ ਨਾ ਸੁਣਾ ਉਹਨਾਂ ਦੇ ਦੁੱਖ ਦਰਦ ਹੈ,
ਸੁਣਾ ਵੀ।
ਸੁਣਾ ਹੁਣ।
ਅੰਮਾ
ਸੁਣਦਾ ਤਾਂ ਨਹੀਂ ਤੈਨੂੰ ਹੈ।
ਇਹ ਨੀ ਸੁਣਦਾ ਹੈਗਾ, ਸੁਣਦਾ ਨਹੀਂ।
ਇਹ ਤਾਂ ਹੁਣ ਆਪਣੀ ਮਾਂ ਨੂੰ ਕਹਿੰਦਾ ਸੀ, ਮਾਂ ਲਓ ਚੱਲ ਮੇਰੇ ਲਵੇ ਲੈ ਕੇ ਹੈ।
ਹਾਂ ਹਾਂ
ਚੱਲ ਫਿਰ ਫਿਰ ਗਏ
ਹਾਂ, ਕੰਮ ਤਾਂ ਹੋ ਗਿਆ।
ਹੈ।
ਹਾਂ,
ਕੀ ਕੰਮ ਕਰਿਆ? ਕੋਈ
ਮੈਂ ਬਹੁਤ ਕੰਮ ਕਰਿਆ ਵਾ।
ਕੋਈ ਕੰਮ ਨਹੀਂ ਕਰਿਆ, ਅੱਜ ਤੂੰ ਕਹਿਣ ਲੱਗ ਰਹੇ ਹੈ।
ਰਾਤ ਨੂੰ ਕਰੂੰਗਾ।
ਰਾਤ ਨੂੰ ਸੌਂ ਕੇ,
ਹਾਂ, ਯੈਸ, ਸਵੇਰੇ ਕਰਾਂਗੇ।
ਰਾਤ ਨੂੰ ਸੌਣ ਤੋਂ ਬਾਅਦ ਸਵੇਰੇ ਉੱਠਣ ਤੋਂ ਪਹਿਲਾਂ ਕੰਮ ਕਰਨਾ ਹੈ।
ਹਾਂ।
ਹਾਂ, ਆਹੀ ਹੁੰਦਾ ਹੁੰਦਾ। ਰਾਤ ਨੂੰ ਸੌਣ ਤੋਂ ਬਾਅਦ ਸਵੇਰੇ ਉੱਠਣ ਤੋਂ ਪਹਿਲਾਂ ਕੰਮ ਕਰੂਗਾ ਸਕੂਲ ਦਾ। ਇਹ ਸਵਾਰ ਕੇ ਬੰਦ ਹੈਗਾ ਇਹ। ਇੱਕ ਖੁੱਲ ਗਈ ਵੀ ਆਹ, ਮੈਂ ਆਹੀ ਖੁੱਲ ਗਈ ਦੀ ਰਾਤ ਮੈਨੂੰ ਲੱਗਦਾ। ਆਹ ਮੈਂ ਸਹੀ ਪਾਏਗਾ, ਇਹ ਜੋ ਨਿਕਲਿਆ ਦੀ ਹੈ। ਗਮਾਰਾ ਨਹੀਂ, ਉਹ ਉਹ ਨਹੀਂ ਬਚਾ ਦਿੰਦਾ, ਉਹ ਨਹੀਂ ਹਟਦਾ, ਉਹ ਚੁੱਪ ਕਰਦਾ।
ਹਾਂਜੀ, ਕੀ ਹਾਲ ਹੈ?
ਬਿਮਾਰ ਆ।
ਕਿਉਂ, ਕੀ ਇਹਦਾ ਖੰਘ ਜ਼ੁਕਾਮ ਤੈਨੂੰ?
ਉਵੇਂ ਹੈ।
ਦਵਾਈ
ਲੈ ਕੇ।
ਕੋਈ ਫਰਕ ਪਿਆ ਕੁਛ ਆਇਆ?
ਅੱਜ ਬੁਖਾਰ ਚੜ੍ਹ ਕੇ ਉਤਰਿਆ ਮੈਨੂੰ ਲੱਗਦਾ। ਮੈਂ ਪਈ ਸੀ, ਪਸੀਨਾ ਆਇਆ ਹੋਇਆ ਸੀ।
ਫਿਰ ਡਾਕਟਰ ਦਵਾਈ ਲੈਣੀ ਦੀ ਕੋਈ। ਤੇ ਉਹ ਦੂਜਾ ਚੌਧਰੀ ਕਿੱਧਰ ਹੈ ਜਾ?
ਪਤਾ ਨਹੀਂ ਪਿਆ ਹੋਣਾ ਉਹ ਵੀ ਕਿਤੇ ਸੁੱਤਾ ਹੋ।
ਨਾ, ਹੁਣ ਤਾਂ ਉਰੀ ਫਿਰਦੇ ਆ, ਇਹਨੂੰ ਫਿਰ ਟਫੀ ਇਹਨੂੰ ਲਈ ਆ ਟਫੀ ਨੂੰ।
ਪੈ ਗਿਆ ਹੋਣਾ ਫਿਰ ਜਾ ਕੇ।
ਹੈ।
ਹਰਮਨ
ਬੈਠੇ ਪਾਪਾ ਜੀ ਨਾਲ ਕੋਲੇ ਸੀਗਾ ਘਰੇਲੂ ਨੁਸਖਾ ਖੜੇ ਨੇ ਗੋਭੀ।
ਅੱਜ ਕੀ ਬਣਾ ਲਿਆ ਅੱਜ? ਗੋਭੀ ਅੱਜ ਬਣੇਗੀ ਸਵਾਸ
ਪਹਿਲਾਂ ਵੀ ਤਾਂ ਬਣਾਏ ਲਈ ਗੋਭੀ ਵੀ ਇੰਨੀ ਤਾਂ ਨੀ ਵਧੀਆ ਬਣਦੀ ਹਨਾ ਹਰਸ਼?
ਹੈ। ਨਾ ਸਵਾਦ ਮੈਨੂੰ ਮੈਨੂੰ ਸਵਾਦ ਲੱਗਦੀ ਹੈ।
ਮੈਨੂੰ ਤਾਂ ਆਲੂ ਹੀ ਵਧੀਆ ਲੱਗਦੇ ਨੇ ਹਰ ਸਬਜ਼ੀ 'ਚ।
ਤੂੰ ਤਾਂ ਆਲੂ ਤਾਂ ਖਾਣੇ ਦੇ ਹੈਗੇ। ਹੂੰ
ਯਾਰ ਕਿੰਨਾ ਮਜ਼ਾ ਆ ਰਿਹਾ ਇੱਥੇ ਖੜ ਕੇ,
ਪ੍ਰਵਾਸੀਆਂ ਵਾਂਗੂ,
ਕਿਵੇਂ
ਸੇਕ 'ਚ ਖੜ ਕੇ ਕਿੰਨਾ ਮਜ਼ਾ ਆ ਰਿਹਾ।
ਫਿਰ ਹੁਣ ਸ- ਹੁਣ ਦੇ ਲੈ।
ਭਈਆਂ ਵਾਂਗੂ ਆ।
ਹਾਂ, ਆਲੂ ਖਾਣੇ ਦੇ ਹੈਗੇ, ਚੌਲ ਖਾਣੇ, ਆਲੂ ਖਾਣੇ ਹੈ।
ਚੌਲ ਚਾਹੀਦੇ ਨੇ ਜਾਂ ਪਤਲੀ ਦਾਲ ਹੋਵੇ ਬਸ, ਨਾਲ ਇਹਨਾਂ ਨੂੰ ਹੋਰ ਕੁਛ ਨਹੀਂ ਕਾਸੇ ਦਾ ਨਹੀਂ।
ਹਾਂ ਹਾਂ, ਚੱਲ ਹੁਣ ਦੂਜੇ ਮਰੀਜ਼ ਦਾ ਹੀ ਪਤਾ ਲੈ ਲਈਏ ਕਿਵੇਂ ਹੈ। ਮਾਤਾ ਜੀ, ਤੁਹਾਨੂੰ ਕਹਿੰਦੇ ਤੁਸੀਂ ਵੀ ਬਿਮਾਰ ਹੋ ਗਏ ਅੱਜ, ਹੈਂ? ਬੁਖਾਰ ਹੋਇਆ ਤੈਨੂੰ ਵੀ?
ਨਹੀਂ, ਮੰਮਾ ਮੰਮਾ ਹੋਈ ਹੈ।
ਹਾਂ। ਕੀ ਅਰੇ ਮਾ ਨਾਲ ਮਾਤਾ ਨੂੰ ਹੋ ਰਿਹਾ ਕੁਛ?
ਮੰਮਾ ਨੂੰ ਕਿਹਾ, ਦਾਦੀ ਮੰਮਾ ਨੂੰ ਨਹੀਂ ਕਿਹਾ।
ਅੱਛਾ।
ਮੰਮਾ ਦੀ ਮੈਨੂੰ ਲੱਗਦਾ ਵੀ ਮੇਰਾ ਝੂਠਾ ਖਾ ਗਿਆ।
ਹੈਂ, ਤੇਰਾ ਸਰੀਰ ਕਹਿੰਦਾ ਹੁਣ ਅੱਜ ਰੈਸਟ ਕਰੀਏ ਕੁਛ?
ਹੂੰ।
ਰੋਜ਼ ਹੀ ਕਰਦਾ।
ਅੱਜ ਤਾਂ ਪਿਆ ਸੀ।
ਹਾਂ, ਹੁਣ ਦੋ ਦਿਨਾਂ ਦਾ ਕਰ ਲੈ ਰੈਸਟ, ਐਤਵਾਰ ਨੂੰ ਤੇਰੇ ਸੋਮਵਾਰ ਫਿਰ ਉਹ ਦੇਖਦੇ ਆ ਦੁਬਾਰੇ। ਹੂੰ
ਹੂੰ।
ਇਹ ਦਵਾ ਦੂਰੀ ਟੈਸਟ ਕਰਾ ਲਾਂਗੇ।
ਹੈ ਹੀ ਨਹੀਂ।
ਹਾਂ, ਐਤਵਾਰ ਨੂੰ ਟੈਸਟ ਕਰਾ ਲਾਂ ਦੁਬਾਰੇ। ਸਾਰਾ ਮਾ ਸਾਰਾ ਪਰਿਵਾਰ ਹੀ ਮਰੀਜ਼ ਹੋ ਗਏ ਹੈ। ਫਿਰ ਮਾਤਾ ਕਹੇਗੀ ਨਾ, ਮੈਂ ਕਹਿੰਦਾ ਮਾਤਾ ਦੂਜੀ ਮਾਂ ਵੱਡੀ ਮਾਂ।
ਮੈਂ ਕਿਹਾ ਮੰਮਾ ਨੂੰ ਹੋ ਰਿਹਾ, ਡੈਡੀ ਨੂੰ ਲੱਗਿਆ ਵੀ ਡੈਡੀ ਤੇ ਮੰਮਾ ਨੂੰ।
ਹੂੰ। ਹਾਂਜੀ।
ਠੀਕ ਹੈ, ਬਸ ਵਧੀਆ, ਗਲ ਦੁਖਦਾ
ਅਹ ਮੈਂ ਤਾਂ ਪਹਿਲਾਂ ਕਿਹਾ ਮੈਂ ਸਾਰੇ ਮਰੀਜ਼ ਹੋ ਗਏ ਘਰ ਤੇ।
ਰਾਤ ਮੇਰਾ ਝੂਠਾ ਖਾ ਗਿਆ।
ਥੋੜਾ ਜਿਹਾ ਮੌਸਮ ਵੀ ਚੇਂਜ ਹੋਇਆ ਹੈ, ਕੁਛ ਕੁਛ ਇਹਨਾਂ ਨੂੰ ਹੋ ਰਿਹਾ ਵੀ ਬੱਚਿਆਂ ਨੂੰ ਨਾ ਖਾ ਪੀ ਲੈਂਦੇ ਮਾੜਾ ਮੋਟਾ ਬਸ ਐਂ।
ਆ ਹਾਂ ਹਾਂ
ਮੈਨੂੰ ਤਾਂ ਖੰਘ ਜ਼ੁਕਾਮ ਨਾਲ ਘੱਟ ਹੁੰਦਾ ਹੁਣ ਬਹੁਤ,
ਹੂੰ।
ਫਿਰ ਵੀ।
ਪਰ ਅੱਜ ਗਲਾ ਦੁਖਦਾ। ਹਾਂ, ਗਲਾ ਗਲਾ ਬਹੁਤ ਪਰੇਸ਼ਾਨ ਕਰਦਾ ਮੇਰੇ ਦਰਦ ਕਰਦਾ।
ਹੂੰ। ਇੱਥੇ ਤਾਂ ਹੁੰਦਾ ਰਹਿੰਦਾ।
ਹਾਂਜੀ ਦੋਸਤੋ, ਆਪਣੇ ਅੱਜ ਦੇ ਬਲੌਗ ਨੂੰ, ਅੱਜ ਦੀ ਵੀਡੀਓ ਨੂੰ ਤਕਰੀਬਨ ਆਪਾਂ ਬੰਦ ਇੱਥੇ ਹੀ ਕਰਦੇ ਹਾਂ ਜੀ। ਸੋ ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਵਧੀਆ ਲੱਗਦੀ ਹੈ ਲਾਈਕ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਜਿਹੜੇ ਚੈਨਲ ਤੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ। ਸੋ ਮਿਲਦੇ ਜੀ ਕੱਲ੍ਹ ਫਿਰ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।